ਕਾਸ਼ੀ ਵੀਰੇ, ਇੱਕ ਤੁਹਾਡੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਮੰਗਾ ਸਾਈਂ ਜੀ, ਉਹਨਾਂ ਨੇ ਤੁਹਾਨੂੰ ਸਾਈਂ ਜੀ ਦਾ ਰੁਤਬਾ ਦਿੱਤਾ ਹੈ, ਬਹੁਤ ਵੱਡਾ ਰੁਤਬਾ ਦਿੱਤਾ ਹੈ। ਤੇ ਫੋਨ ਵੀ ਕਈ ਆਏ, ਮੰਗੇ ਸਾਈਂ ਨੂੰ ਵੀ ਆਏ ਆ ਕਿ ਤੁਸੀਂ ਇਹਨਾਂ ਨੂੰ ਸਾਈਂ ਕਿਉਂ ਕਿਹਾ, ਫਕੀਰ ਫੱਕਰ ਕਿਉਂ ਕਿਹਾ? ਦਰਅਸਲ ਫੱਕਰਾਂ ਨੂੰ ਹੀ ਰੂਹ ਦੀ ਖੁਰਾਕ ਜਿਹੜੀ ਆ ਉਹ ਤੁਸੀਂ ਦੇ ਰਹੇ ਹੋ, ਮੈਨੂੰ ਬਹੁਤ ਅੱਛਾ ਲੱਗਿਆ। ਤੇ ਪਰ ਉਹ ਜਿਨ੍ਹਾਂ ਦੇ ਫੋਨ ਕਾਲ ਆਏ ਆ ਨਾ, ਮੰਗਾ ਸਾਈਂ ਜੀ ਪਲੀਜ਼ 1 ਮਿੰਟ ਲਈ ਆਇਓ, ਆਇਓ 1 ਮਿੰਟ ਲਈ ਪਲੀਜ਼ ਆਇਓ, ਮੇਰੀ ਬੇਨਤੀ ਹੈ ਤੁਹਾਨੂੰ। ਅੱਛਾ, ਤੁਸੀਂ ਸਾਰੇ ਖੁਸ਼ ਹੋ ਕਾਸ਼ੀਨਾਥ ਤੋਂ? ਇਹ ਫਕੀਰੀ ਦਾ ਰੁਤਬਾ ਤੁਹਾਨੂੰ ਇਹਨਾਂ ਨੇ ਦਿੱਤਾ ਹੈ, ਕਿਉਂਕਿ ਕੋਈ ਵੀ ਫਕੀਰ ਹੈ, ਉਹਨੂੰ ਏਦਾਂ ਰੂਹਾਂ ਜਦੋਂ ਪਿਆਰ ਕਰਦੀਆਂ ਨਾ, ਤੇ ਮਾਲਕ ਖੁਸ਼ ਹੁੰਦਾ ਹੈ। ਹਾਂਜੀ, ਹਾਂਜੀ। ਵੇਖ, ਮੰਗਾ ਸਾਈਂ ਜੀ ਆ ਗਏ ਨੇ। ਸਾਈਂ ਜੀ, ਤੁਹਾਨੂੰ ਵੀ ਕਾਲਾਂ ਬਹੁਤ ਆਈਆਂ, ਮੈਨੂੰ ਪਤਾ ਹੈ। ਤੇ ਜਿਹੜੇ ਫਕੀਰਾਂ ਨੇ ਤੁਹਾਨੂੰ ਇਹ ਗੱਲ ਕਹੀ ਹੈ ਵੀ ਕਾਸ਼ੀਨਾਥ ਨੂੰ ਕਿਉਂ ਰੁਤਬਾ ਤੁਸੀਂ ਫੱਕਰਾਂ ਵਾਲਾ ਦਿੱਤਾ, ਉਹ ਤੁਸੀਂ ਆਪਣੀ ਜ਼ਬਾਨ ਦੱਸੋ ਜਰਾ।
ਸਭ ਤੋਂ ਪਹਿਲਾਂ ਤੇ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਕਾਂਸ਼ੀ ਨਾਥ ਦੀ, ਕਿਆ ਬਾਤ ਜੀ। ਤੇ ਸਾਡੀ ਭੈਣ ਦੀਪਿਕਾ ਮਾਈ ਜੀ, ਜਿਨ੍ਹਾਂ ਦੇ ਅੱਜ ਮੇਲੇ ਤੇ ਚਾਰ ਚੰਨ ਲੱਗੇ, ਸਾਰੇ ਬੜੀ ਖੁਸ਼ੀ ਮਨਾ ਰਹੇ ਹੈ। ਕਾਂਸ਼ੀ ਨਾਥ ਜੀ, ਆਪਾਂ ਉਸ ਦਿਨ ਮੈਂ ਉੱਠ ਪਿਆ ਸੀ ਕਿਉਂਕਿ ਤੁਸੀਂ ਲਹਿਰ ਹੀ ਇਦਾਂ ਦੀ ਖਿਲਾਰਤੀ। ਤੇ ਬੜੇ ਫੋਨ ਆਏ ਮੈਨੂੰ, ਕਹਿੰਦੇ ਜੀ ਇਹਨੂੰ ਫੱਕਰ ਦਾ ਰੁਤਬਾ ਕਿੱਦਾਂ ਦੇ ਦਿੱਤਾ? ਮੈਂ ਕਿਹਾ ਉਸ ਬੰਦੇ ਨਾਲ ਗੱਲ ਕਰਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਬੰਦਾ ਚੀਜ਼ ਕੀ ਹੈ। ਇਹ ਚੀਜ਼ ਫੱਕਰ ਤੇ ਫਕੀਰ ਦੇ ਵਿੱਚ ਬੜੀਆਂ ਗੱਲਾਂ ਬਾਤਾਂ, ਦੋ ਰੁਤਬੇ ਆ ਗਏ ਨਾ, ਇੱਕ ਫੱਕਰ ਤੇ ਇੱਕ ਫਕੀਰ। ਫਕੀਰ ਇਹ ਹੈ ਕਿ ਇਹਨੂੰ ਸਾਰੇ ਗਿਆਨ ਹੈ, ਐਸਾ ਗਿਆਨ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ ਬੰਦੇ 'ਚ। ਕਲਾਕਾਰ ਤੇ ਬਹੁਤ ਹੈ, ਪਰ ਜੋ ਇਹਦੀ ਗੱਲਬਾਤ ਹੈ, ਉਹ ਗੱਲਬਾਤ ਹੀ ਹੈ ਭਾਜੀ। ਕਾਂਸ਼ੀ ਨਾਥ ਜੀ, ਮੈਂ ਆਪੇ ਜਵਾਬ ਦੇ ਦਿੱਤਾ ਸੀ ਬੰਦਿਆਂ ਨੂੰ, ਉਹ ਸੁਣ ਲੈਣੇ ਹੁਣ, ਫੇਰ ਲਾਈਵ ਚੱਲਦਾ ਹੋਣਾ, ਫੇਰ ਸਵੇਰੇ ਮੈਨੂੰ ਫੋਨ ਕਰ ਲੈਣਾ ਵੀ ਕਾਂਸ਼ੀ ਨਾਥ ਦੀ ਕਿਉਂ ਸਪੋਰਟ ਕਰਦਾ। ਮੈਂ ਤੇ ਵੀਰੇ ਨੂੰ ਸਿਰਫ ਮੇਰੀ ਰੂਹਦਾਰੀ ਹੋਈ ਤੇ ਮੈਂ ਬੋਲਤਾ। ਕਾਂਸ਼ੀ ਨਾਥ ਦੇ ਨਾਂ ਤੇ ਕੋਈ ਤਾੜੀ ਮਾਰ ਦਿਓ ਜ਼ੋਰਦਾਰ ਯਾਰ। ਇਹ ਗੌਸ ਆਲਮ ਸਰਕਾਰ ਦਾ ਬੱਚਾ, ਕਿਆ ਬਾਤ। ਲਓ ਬੱਲੂ ਭਾਜੀ।
ਜਿਹੜੇ ਬੋਲ
ਜਿਹੜੇ ਬਾਬਾ ਜੀ ਨੂੰ ਫੋਨ ਕਰਕੇ ਪੁੱਛਦੇ ਆ ਨਾ ਵੀ ਫੱਕਰ ਦਾ ਰੁਤਬਾ ਕਿਉਂ ਦਿੱਤਾ, ਚਲੋ ਮੈਂ ਆਪਣੇ ਆਪ ਨੂੰ ਨਾ ਫਕੀਰ ਕਹਿਣਾ ਨਾ ਫੱਕਰ ਕਹਿਣਾ, ਪਰ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਫਕੀਰ ਕਿਹਨੂੰ ਕਹਿੰਦੇ ਹੋ।
ਤੁਹਾਡੀ ਨਜ਼ਰ 'ਚ ਫਕੀਰ ਕੌਣ ਹੈ? ਇਹਨਾਂ ਨੂੰ ਜਿਹੜੇ ਫੋਨ ਕਰਨ ਵਾਲੇ ਆ ਨਾ, ਇਹਨਾਂ ਨੂੰ ਪੁੱਛੀਏ ਵੀ ਤੁਸੀਂ ਕਿਹਨੂੰ ਫਕੀਰ ਕਹਿੰਦੇ ਹੋ? ਇੱਕ ਦਿਨ ਬਾਬਾ ਬਾਲੀ ਜੀ ਬੈਠੇ ਇਹਨਾਂ ਦੇ ਦਰਬਾਰ ਤੇ, ਇੱਕ ਮੁੰਡਾ ਮੈਨੂੰ ਕਹਿਣ ਲੱਗਾ, ਮੈਂ ਕਹਿ ਦਿੱਤਾ ਕਿ ਮਿੱਟੀ ਦਰਖਤ ਤੋਂ ਬਿਨਾਂ ਮਿੱਟੀ ਮਿੱਟੀ ਰਹੂਗੀ, ਮਿੱਟੀ ਤੋਂ ਬਿਨਾਂ ਦਰਖਤ ਕਿਸੇ ਕੰਮ ਦਾ ਨਹੀਂ। ਮੱਛਲੀ ਪਾਣੀ ਬਿਨਾਂ ਕਿਸੇ ਕੰਮ ਦੀ ਨਹੀਂ, ਪਰ ਮੱਛਲੀ ਬਿਨਾਂ ਪਾਣੀ ਪਾਣੀ ਰਹੂਗਾ। ਤੇ ਮੈਂ ਕਹਿ ਦਿੱਤਾ ਕਿ ਬੰਦੇ ਬਿਨਾਂ ਰੱਬ ਰੱਬ ਰਹੂਗਾ, ਰੱਬ ਬਿਨਾਂ ਬੰਦਾ ਕਿਸੇ ਕੰਮ ਦਾ ਨਹੀਂ। ਉਸ ਨੌਜਵਾਨ ਨੇ ਕਹਿ ਦਿੱਤਾ, ਕਹਿੰਦਾ, ਨਹੀਂ ਜੀ, ਬੰਦੇ ਬਿਨਾਂ ਵੀ ਰੱਬ ਕੁਛ ਨਹੀਂ ਹੈਗਾ। ਮੈਂ ਕਿਹਾ, ਤੈਨੂੰ ਕਿਹਨੇ ਕਿਹਾ? ਤੇ ਬਾਬਾ ਜੀ ਨੇ ਜਵਾਬ ਦਿੱਤਾ ਸੀ, ਕਹਿੰਦੇ, ਜਿੱਦਣ ਮੇਰਾ ਮੂਡ ਹੋਇਆ ਤੇ ਮੇਰੇ ਕੋਲ ਆਈਂ, ਤੈਨੂੰ ਫੇਰ ਮੁੰਡਿਆ ਦੱਸਾਂਗੇ। ਉਹ ਉਦਣ ਦਾ ਮੇਰੇ ਨਾਲ ਥੋੜ੍ਹਾ ਵੈਰ ਰੱਖਣ ਲੱਗ ਗਿਆ। ਮੈਂ ਕਿਹਾ, ਨਾ ਭਰਾਵਾ, ਅਸੀਂ ਨੌਕਰ ਹਾਂ। ਓਏ ਭਲਿਆ ਲੋਕਾ, ਉਹਨੇ ਕਮੈਂਟ ਮੈਂ ਦੱਸ ਦੇਣਾ ਕਿ ਬਾਬਾ ਜੀ ਦੀ ਉਸ ਗੱਲ ਨੂੰ ਸੁਣ ਕੇ ਕਹਿੰਦੇ, ਪ੍ਰੋਗਰਾਮ ਦੇ ਇੰਨੇ ਪੈਸੇ ਮੰਗਦਾ, ਫਕੀਰ ਕਾਹਦਾ ਹੋਇਆ? ਇਹ ਮੇਨ ਗੱਲ ਕਹੀ ਹੈ। ਤੇ ਬੱਚੇ ਕਿੱਥੇ ਗੁਰਦੁਆਰੇ ਛੱਡ ਆਈਏ ਮਹਾਰਾਜ? ਦੱਸੋ, ਜੇ ਉਸ ਬਾਬੇ ਨਾਨਕ ਨੇ ਸਾਨੂੰ ਕਿਰਤ ਕਰਨ ਲਈ ਹੱਥ ਦਿੱਤੇ ਹੈ, ਬੋਲਣ ਲਈ ਜ਼ੁਬਾਨ ਦਿੱਤੀ ਹੈ, ਉਹਨੇ ਕਿਹਾ ਵੀ ਆਪ ਆਪਣੇ ਬੱਚੇ ਪਾਲੋ, ਆਪਣਾ ਪਰਿਵਾਰ ਦੇਖੋ, ਤੇ ਫੇਰ ਕੋਈ ਗਲਤ, ਕੋਈ ਨਾਟਕ ਕਰਕੇ ਤਾਂ ਰੁਪਈਏ ਲੈ ਨਹੀਂ ਰਹੇ, ਸੱਚ ਸੁਣਾ ਰਹੇ ਆ। ਜਿਹਨੇ ਸੁਣਨਾ ਸੁਣੋ, ਨਹੀਂ ਤੇ ਭਾਈ ਜੀ 18 ਦੇ ਏਸੀ ਲਾਓ, ਘਰੇ ਨਜ਼ਾਰਿਆਂ ਨਾਲ ਸੋਵੋ, ਨਾ ਟਾਈਮ ਆਪਣਾ ਖਰਾਬ ਕਰੋ, ਨਾ ਮੇਰਾ ਕਰੋ। ਆ ਜਾਓ ਜੀ, ਆਓ ਗੌਸੇ।